ਸਤਿ ਸ਼੍ਰੀ ਅਕਾਲ ਬਾਈ ਜੀ। ਕੱਲ ਪਰਸੋਂ ਇੱਕ ਵੀਡੀਓ ਆਈ ਸੀ ਟੇਢੀ ਵਾਲੇ ਪਿੰਡ ਦੀ, ਗੁਰੂ ਘਰ ਦੇ ਨੇੜੇ ਪਾਣੀ ਪਹੁੰਚ ਚੁੱਕਿਆ ਗਿਆ ਹਨਾ, ਢਾਹ ਲੱਗ ਚੁੱਕੀ ਸੀ। ਉਹ ਵੀਡੀਓ ਤੋਂ ਬਾਅਦ ਪੰਜਾਬ ਦੇ ਲੋਕ ਤੇ ਹੋਰ ਵੀ ਲੋਕਾਂ ਨੇ ਕਾਫੀ ਮਤਲਬ ਸੇਵਾ ਕੀਤੀ ਹਨਾ। ਤੇ ਆਹ ਤੁਸੀਂ ਦੇਖ ਲਓ ਪਾਣੀ ਦਾ ਫਲੋ, ਇਹ ਸਾਰੀ ਇੱਥੇ ਜ਼ਮੀਨ ਹੁੰਦੀ ਸੀਗੀ ਤੇ ਦਰਿਆ ਉਹ ਕਿਹੜਾ ਆਪਣਾ ਆਹ ਜਗ੍ਹਾ ਤੇ ਦਰਿਆ ਵਗਦਾ ਸੀਗਾ ਇਦਾਂ ਦਿਆ ਇਹਦੇ ਨਾਲ ਨਾਲ, ਪਰ ਆਹ ਹਾੜਾਂ ਦੇ ਵਿੱਚ ਦਰਿਆ ਨੇ ਆਪਣਾ ਆਹ ਚਾਲੀ ਚਾਲੀ ਫੁੱਟ ਡੂੰਘੀ ਕਰਤੀ। ਇਹ ਜ਼ਮੀਨ ਝੋਨਾ ਹੀ ਲੱਗਾ ਸੀ ਸਾਰਾ, ਜਿਹੜਾ ਤੁਸੀਂ ਦੇਖਦੇ ਪਏ ਹੋ ਸਾਰਾ ਆਹ ਵਾਲਾ, ਤੇ ਹੁਣ ਇਹ ਦਰਿਆ ਦਾ ਰੂਪ ਹੀ ਧਾਰਨ ਕਰ ਲਿਆ ਵੀ ਦਰਿਆ ਨੇ ਆਪਣੇ ਨਾਲ ਹੀ ਇੱਥੋਂ ਦੀ ਦਰਿਆ ਦਾ ਵਹਿਣ ਚੱਲ ਪਿਆ। ਦੇਖ ਲਓ ਕਿੰਨਾ ਤੇਜ਼ ਪਾਣੀ ਚੱਲਦਾ ਪਿਆ ਗਾ। ਇਸ ਤੋਂ ਪਾਰ ਵੀ ਅਗਲਾ ਪਿੰਡ ਹੈਗਾ ਤੇ ਆਹ ਵਿਚਾਲੇ ਦਰਿਆ ਚੱਲਦਾ ਪਿਆ ਗਾ। ਇਹ ਪਹਿਲਾਂ ਜ਼ਮੀਨ ਹੀ ਹੁੰਦੀ ਸੀ ਸਾਰੀ। ਤੇ ਆਹ ਤੁਸੀਂ ਸਭ ਤੋਂ ਜ਼ਿਆਦਾ ਜੇ ਇਸ ਜ਼ਿਲ੍ਹੇ ਦੇ ਵਿੱਚ ਹੱਦ ਦੇ ਨਾਲ ਸਭ ਤੋਂ ਜ਼ਿਆਦਾ ਪਾਣੀ ਇਸ ਪਿੰਡ ਆਇਆ, ਇਹ ਟੇਢੀ ਵਾਲਾ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਆਹ ਝੋਨੇ ਦਾ ਹਾਲ ਤੁਸੀਂ ਆਪ ਦੇਖ ਲਓ ਕੀ ਹਾਲ ਹੋਇਆ ਪਿਆ ਗਾ। ਤੇ ਇਸ ਪਿੰਡ ਵਿੱਚ ਬਹੁਤ ਗਾਂਹ ਤੱਕ ਇਹ ਅਖੀਰਲਾ, ਮਤਲਬ ਅਖੀਰਲਾ ਪਿੰਡ ਆ ਤੇ ਸਭ ਤੋਂ ਜ਼ਿਆਦਾ ਪਾਣੀ ਆਇਆ ਬਾਰਡਰ ਦੇ ਨਾਲ। ਤੇ ਆਹ ਹੁਣ ਤੁਸੀਂ ਦੇਖ ਲਓ ਵੀ ਆਹ ਸੇਵਾ ਚੱਲਦੀ ਪਈ ਆ, ਲੋਕ ਹਨਾ ਬੰਨ ਮਾਰਦੇ ਪਏ ਨੇ ਸੇਵਾਦਾਰ। ਆਹ ਸਾਰੀ ਜ਼ਮੀਨ ਆ, ਆਪ ਹੀ ਨਾਲ ਜ਼ਮੀਨ ਨੂੰ ਖੋਰ ਖੋਰ ਕੇ ਦਰਿਆ ਦਾ ਰੂਪ ਲਈ ਜਾਂਦੀ ਹੈ ਸਾਰੀ। ਤੇ ਵਹਿਣ ਤੁਸੀਂ ਆਪ ਦੇਖ ਲਓ, ਆਹ ਝੋਨੇ ਦਾ ਹਾਲ ਦੇਖ ਲਓ। ਇਹ ਹੁਣ ਇਹਦੇ ਨਾਲ ਲੰਮਾ ਲੰਮਾ ਬੰਨ ਲਾਉਂਦੇ ਪਏ ਆ ਲੋਕ। ਪਾਣੀ ਦਾ ਵਹਾਓ ਦੇਖੋ ਕਿੰਨਾ ਤੇਜ਼ ਚੱਲਦਾ। ਆ ਉਧਰ ਸੇਵਾ ਚੱਲੀ ਜਾਂਦੀ ਹੈ।
ਜੋੜ ਲੱਗ ਗਿਆ ਇੱਥੇ।
ਹਾਂ, ਰਹਿੰਦੇ ਨੇ ਚਾਲੀ ਪੰਜਾਹ ਘੰਟਾ ਲੱਗਣ ਵਾਲਾ ਇੱਥੇ।
ਆਹ ਬੰਨ ਮਾਰਦੇ ਪਏ ਆ ਸਾਰੇ।
ਇਹ ਕਿਹੜੀ ਕੁਝ ਦਿਨ ਪਹਿਲਾਂ ਵੀਡੀਓ ਆਈ ਸੀਗੀ ਵੀ ਦਰਿਆ ਵੀ ਗੁਰੂ ਘਰ ਨੂੰ ਢਾਹ ਲੱਗ ਚੱਲੀ ਆ। ਗੁਰੂ ਘਰ ਆ ਤੇ ਆਹ ਪਾਣੀ ਇੱਥੋਂ ਤੱਕ ਖੋਰ ਕੇ ਲਿਆਇਆ ਸੀਗਾ, ਪਰ ਉਸ ਤੋਂ ਬਾਅਦ ਲੋਕੀ ਆਏ, ਮਿੱਟੀ ਲੈ ਲੈ ਤੇ ਆਹ ਸੇਵਾ ਚੱਲਦੀ ਪਈ ਆ ਤੇ ਇੱਥੋਂ ਬੰਨ ਮਾਰਦੇ ਪਏ ਆ। ਆਹ ਸਾਰੇ ਇਹ ਪਿੰਡ ਕਿਹੜਾ ਸੀ ਬਾਈ?
ਟੈਂਡੀ ਆ।
ਟੇਢੀ ਟੈਂਡੀ ਵਾਲਾ।
ਟੈਂਡੀ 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 ਵਾਲਾ।
ਤੇ ਆਹ ਸਾਰੀ ਵਾਹੀਯੋਗ ਜ਼ਮੀਨ ਸੀਗੀ, ਇੱਥੇ ਸਾਰੀ ਝੋਨਾ ਲੱਗਾ ਸੀਗਾ ਤੇ ਇਹ ਸਾਰਾ ਹੀ ਦਰਿਆ ਹੀ ਰੋੜ ਕੇ ਲੈ ਗਿਆ, ਮਤਲਬ ਦਰਿਆ ਦਾ ਰੂਪ ਹੀ ਹੋ ਗਈ।
ਅੱਗੇ ਅੱਗੇ ਲਿਖ ਤਾਂ ਲਵੇ, ਲਿਖ ਤਾਂ ਲਵੇ ਉਹ ਫੇਰ। ਅੱਛਾ, ਮੈਂ ਹਾਰੇ।
ਇਹ ਜਾਲ ਬਣਾਇਆ ਜਾ ਰਿਹਾ ਗਾ।
ਚੌਂਤੀ ਕਿੱਥੇ ਗਏ ਸੀ ਆਪਣੇ? ਚੌਂਤੀ ਕਿੱਥੇ ਸੀ? ਇਹਦੇ ਮੋਰ ਬਾਹ ਗਏ ਮਰੇ ਮੈਂ ਥੰਨਾ ਮੈਂ ਨਾ ਆ ਤਿੰਨ ਭਰ ਦੇ ਹੱਤਰ ਪੂਰਾ ਹੈ ਤੂੰ ਲਿਖ ਦੇਵੀਂ, ਮੈਂ ਨਾਲ ਨਾਲ ਟੱਕੀ ਆਣੇ ਨੇ।
ਇਹ ਚਾਲੀ ਚਾਲੀ ਫੁੱਟ ਡੂੰਘਾ ਹੋ ਗਿਆ, ਚਾਲੀ ਚਾਲੀ ਫੁੱਟ।
ਵਿੱਚ ਹੱਟ, ਵਿੱਚ ਹੱਟ, ਪਾਣੀ ਦੇ ਹੱਟੀ ਹੁੱਕ ਨੇ ਗੱਡੇ ਤੇ ਗੱਡੇ।
ਹੈਲੋ ਬ੍ਰਦਰ, ਸਾਈਡ ਤੋਂ ਫੋਨ ਨਾਲ ਡਿੱਗ ਪਿਆ।
ਆਹ ਲਓ ਜੀ।
ਕੋਈ ਆਗਾ ਉਹ ਕਰੇਟ ਪਹਿਲਾਂ ਪਾਰ ਲਓ। ਆਪੋ ਆ ਦੇ ਉਹ ਨਹੀਂ, ਉਹ ਲੱਗ ਉਹ ਰੱਖਾ ਦੇ ਹੁਣ।
ਉਹ ਦੇਖੋ, ਲੋਕ ਟਰਾਲੀਆਂ ਲੈ ਕੇ ਤੁਰੇ ਆਉਂਦੇ ਆ। ਝੋਨੇ ਦਾ ਹਾਲ ਦੇਖ ਲਓ। ਆਹ ਲੋਕ ਸੇਵਾ ਹੀ ਲੈ ਕੇ ਆਉਂਦੇ ਪਏ ਟਰਾਲੀਆਂ ਭਰ ਭਰ ਕੇ ਤੇ ਆਹ ਫੌਜੀ ਸੇਵਾ ਕਰਦੇ ਹੋਏ।
ਜ਼ਰੂਰ ਫੜਵਾਣੀ ਹੈ।
ਬਿਆਨ ਵਾਸਤੀ ਨਾ।
ਆਪਣੇ ਹੀ ਨੇ।